ਦੇਖੋ ਜੀ, ਸਾਡੇ ਪਿੰਡ ਅੱਜ, ਸਾਡੇ ਪਿੰਡ ਨੂੰ ਮਾਣ ਇਹ ਆ ਕਿ ਅੱਜ ਸਾਰੇ ਪੰਜਾਬ ਦਾ ਸਭ ਤੋਂ ਵੱਡਾ ਸੌਕਰ ਚੈਂਪੀਅਨਸ਼ਿਪ ਸਾਡੇ ਪਿੰਡ ਹੋ ਰਹੀ ਆ। ਮੇਰੇ ਪਿੰਡ ਦੀ ਗਰਾਊਂਡ 'ਚ ਹੋ ਰਹੀ ਆ। ਪਲੇਅਰ ਸਾਰੀ ਇੰਡੀਆ ਤੋਂ ਨਹੀਂ, ਪੂਰੀ ਦੁਨੀਆ ਤੋਂ ਆ ਰਹੇ ਨੇ। ਅਫਰੀਕਾ ਤੋਂ ਆ ਰਹੇ ਨੇ, ਯੂਰਪ ਤੋਂ ਆ ਰਹੇ ਨੇ, ਨਾਰਥ ਅਮਰੀਕਾ ਤੋਂ ਆ ਰਹੇ ਨੇ। ਸੋ ਇਦਾਂ ਦੀ ਚੀਜ਼ ਜਿਹੜੀ ਆ ਬੜੀ ਡਿਫਰੈਂਟ ਆ ਔਰ ਪੋਸੀਬਲ ਰੱਬ ਨੇ ਕਰਾਈ ਆ ਔਰ ਹੋ ਗਈ ਹੈ ਜੀ।
ਤੁਹਾਡੇ ਵੱਲੋਂ ਕਿਵੇਂ ਇੰਨਾ ਉਪਰਾਲਾ ਕਰਨ ਦਾ ਸੋਚਿਆ ਗਿਆ ਜੀ?
ਮੇਰੇ ਡੈਡੀ ਵੀ ਸੌਕਰ ਖੇਡਦੇ ਸੀਗੇ ਜੀ, ਸੋ ਮੈਂ ਸੌਕਰ ਦਾ ਫੈਨ ਵੀ ਆ, ਸੌਕਰ ਖੇਡਿਆ ਵੀ ਆ। ਲਿਗਾਮੈਂਟ ਮੇਰਾ ਸੌਕਰ 'ਚ ਹੀ ਟੁੱਟਿਆ ਸੀ। ਪਰ ਇਹ ਆ ਵੀ ਪਹਿਲਾਂ ਚਾਹੁੰਦਾ ਮੈਂ, ਹਰ ਬੰਦਾ ਬਹੁਤ ਕੁਝ ਚਾਹੁੰਦਾ ਹੁੰਦਾ, ਪਰ ਪੋਸੀਬਲ ਉਦੋਂ ਹੁੰਦਾ ਜਦੋਂ ਵਾਹਿਗੁਰੂ ਕਰਵਾਉਂਦਾ ਜੀ। ਸੋ ਸਰਕਮਸਟੈਂਸਸ ਹੋਣ ਹੋਏ।
ਇਹਦੇ ਵਿੱਚ ਤੁਹਾਡੇ ਵੱਲੋਂ ਕਾਫੀ ਜ਼ਿਆਦਾ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾ ਰਹੇ ਹੈਗਾ, ਸਾਰਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ?
ਹਾਂਜੀ, ਮੇਰੇ ਵੱਲੋਂ ਜੀ, ਮੈਂ ਪਿੰਡੋਂ, ਪਿੰਡ ਵਾਲਿਆਂ ਨੂੰ ਮੇਰੇ ਵੱਲੋਂ ਗਿਫਟ ਆ ਜੀ ਇਹ। ਸੋ ਆਪਾਂ ਪਿੰਡੋਂ ਕੁਝ ਨਹੀਂ ਲਿਆ ਜੀ, ਮੇਰੇ ਵੱਲੋਂ ਸਾਰੇ ਗਿਫਟ ਆ ਜੀ।
ਗਗਨ ਜੀ, ਕਿੱਦਾਂ ਦੇਖਦੇ ਹੋ, ਪੰਜਾਬ ਸਰਕਾਰ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਬੜੀ ਖੁਸ਼ੀ ਦੀ ਗੱਲ ਹੈ, ਟੀ-ਸ਼ਰਟ ਵੀ ਰਿਲੀਜ਼ ਕੀਤੀ ਗਈ ਹੈ।
ਪੰਜਾਬ ਸਰਕਾਰ ਦਾ ਬਹੁਤ ਬਹੁਤ thank you. Bhagwant ਭਾਜੀ ਨੇ ਹੀ ਪੋਸਟਰ, ਸੌਰੀ, ਟੀ-ਸ਼ਰਟ ਰਿਲੀਜ਼ ਕੀਤੀ ਸੀ। ਦੇਖੋ, ਇਹ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਨਾ ਹੌਸਲਾ ਦਿੰਦੀਆਂ। ਕਿਸੇ ਲਈ ਇਹ ਚੀਜ਼ ਬਹੁਤ ਵੱਡੀ ਹੁੰਦੀ ਆ, ਇੱਕ ਮੁੱਖ ਮੰਤਰੀ ਦਾ ਟੀ-ਸ਼ਰਟ ਰਿਲੀਜ਼ ਕਰਨਾ, ਤੇ ਉਸ ਤੋਂ ਬਾਅਦ ਹੌਸਲਾ ਆਉਂਦਾ ਜੋ ਕਰਨ ਦਾ, ਹਾਂ ਯਾਰ ਸਾਰੇ ਨਾਲ ਨੇ। So thank you very much Punjab ਸਰਕਾਰ ਦਾ। ਤੇ ਮੈਂ ਚਾਹੁੰਦਾ ਉਹ ਗੇਮਾਂ ਆਲਰੇਡੀ ਕਰ ਰਹੇ ਨੇ, ਗੇਮਾਂ ਨੂੰ ਆਪਾਂ ਹੋਰ ਪ੍ਰਫੁੱਲਤ ਕਰੀਏ, ਸਾਡੇ ਵਰਗੇ ਬੰਦੇ ਨਾਲ ਨੇ।
ਗਗਨ ਜੀ, ਲੱਗਦਾ ਨਹੀਂ ਪਿੰਡ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਗੇਮਾਂ ਹੋਣ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਤੇ ਡੁੱਬਦੀ ਜਾ ਰਹੀ, ਕਿਤੇ ਨਾ ਕਿਤੇ ਖਤਮ?
100% ਜੀ, ਸਾਰੇ ਪਿੰਡ ਇਦਾਂ ਦੀਆਂ ਗੇਮਾਂ ਕਰਾਉਣ, ਮੇਰੇ ਤੋਂ ਵੀ, ਇਸ ਪਿੰਡ ਸਾਡੇ ਤੋਂ ਵੀ ਬੈਟਰ ਕਰਾਉਣ ਤੇ ਕੰਪੀਟੀਸ਼ਨ 'ਚ ਪਲੇਅਰਾਂ ਦਾ ਫਾਇਦਾ।
ਮੈਸੇਜ ਕੀ ਦਿਓਗੇ ਸਮਾਜ ਨੂੰ?
ਮੈਸੇਜ ਇਹ ਹੈ ਜੀ, ਸਰੀਰ ਲਈ ਧਿਆਨ ਦਿਓ, ਸਾਡੇ ਪਿੰਡ ਜ਼ਰੂਰ ਆਓ, ਕੱਲ੍ਹ ਨੂੰ ਵੀ ਆਓ। ਕੱਲ੍ਹ ਨੂੰ ਬਹੁਤ ਸੋਹਣੇ ਮੁਕਾਬਲੇ ਨੇ, ਪਰਸੋਂ ਨੂੰ ਵੀ ਬਹੁਤ ਸੋਹਣੇ। ਪਰਸੋਂ ਨੂੰ ਗ੍ਰੈਂਡ ਫਾਈਨਲ ਆ, ਪਰਸੋਂ ਨੂੰ ਇੱਕ ਸਪੈਸ਼ਲ ਮੈਚ ਆ ਅਫਰੀਕਨ ਕੁੜੀਆਂ ਦਾ ਸਾਡੇ ਪਿੰਡ ਦੀਆਂ ਕੁੜੀਆਂ ਦੇ ਨਾਲ, ਉਹ ਵੀ ਮੈਂ ਇੱਕ ਸਪੈਸ਼ਲ ਮੈਚ ਕਰਾ ਰਿਹਾ, ਜ਼ਰੂਰ ਦੇਖਣਾ ਉਹ।
ਸਿੰਗਰ ਵੀ ਪਹੁੰਚ ਰਹੇ ਜੀ?
ਸਿੰਗਰ ਵੀ ਆ ਰਹੇ ਨੇ ਜੀ, ਕਲਾਕਾਰ ਸਾਰੇ ਆ ਰਹੇ ਨੇ, ਮੇਰੇ ਭਰਾ ਸਾਰੇ ਜਿੰਨੇ ਕਲਾਕਾਰ ਨੇ ਉਹ ਆ ਰਹੇ ਨੇ।
ਜਿਹੜਾ ਤੁਸੀਂ ਆ ਟੂਰਨਾਮੈਂਟ ਦੇਖ ਰਹੇ ਹੋ, ਇੱਥੇ ਇੰਡੀਆ ਦੇ ਵੱਖ-ਵੱਖ ਕੋਨਿਆਂ ਤੋਂ ਪਲੇਅਰਸ ਆਏ ਹੈਗੇ ਆ। ਪੱਛਮੀ ਬੰਗਾਲ ਦੇ ਪਲੇਅਰਸ ਵੀ ਦੇਖੇ ਆ ਤੇ ਇੰਡੀਆ ਤੋਂ ਬਾਹਰ ਦੇ ਪਲੇਅਰ ਵੀ ਦੇਖੇ ਆ। ਘਾਨਾ ਤੋਂ ਵੀ ਇੱਕ ਪਲੇਅਰ ਨਾਲ ਮੇਰੀ ਗੱਲ ਹੋਈ ਐਂਡ ਉਹ ਬਹੁਤ ਹੀ ਖੁਸ਼ ਹੋਏ ਇੱਥੇ ਆ ਕੇ। ਇੱਕ ਬਹੁਤ ਵੱਡਾ ਉਪਰਾਲਾ ਹੈਗਾ ਮੈਂ ਕਹਾਂਗਾ ਗਗਨ ਕੋਕਰੀ ਜੀ ਦਾ, ਇਹਨਾਂ ਦੀ ਪੂਰੀ ਟੀਮ ਦਾ, ਪੂਰੀ ਪੰਚਾਇਤ ਦਾ। ਇਹਨਾਂ ਨੇ ਮਿਲ ਕੇ ਬਹੁਤ ਹੀ ਵੱਡਾ ਇੱਥੇ ਟੂਰਨਾਮੈਂਟ ਕਰਾਇਆ ਹੈਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਰੰਗਲਾ ਪੰਜਾਬ ਸੋਚਿਆ ਹੈਗਾ, ਉਸ ਰੰਗਲੇ ਪੰਜਾਬ ਦਾ ਇੱਕ ਰੰਗ ਆ ਖੇਡਾਂ ਵੀ ਹੈਗੀਆਂ। ਸੋ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹੈਗੇ ਇਹਨਾਂ ਨੂੰ, ਇਹਨਾਂ ਦੀ ਟੀਮ ਨੂੰ। ਜ਼ਿਲ੍ਹਾ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੀ ਇਹਨਾਂ ਨੂੰ ਕਦੀ ਵੀ ਕੋਈ ਜ਼ਰੂਰਤ ਹੋਏਗੀ, ਹੈਲਪ ਹੋਏਗੀ, ਆਪਾਂ ਨਾਲ ਖੜ੍ਹੇ ਹਾਂ। ਪੰਜਾਬ ਸਰਕਾਰ ਇਹਨਾਂ ਨਾਲ ਖੜ੍ਹੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਯੂਥ ਹੈਗੀ ਹੈ ਉਹ ਨਸ਼ਿਆਂ ਤੋਂ ਦੂਰ ਹੋਵੇ ਤੇ ਉਹਨਾਂ ਨੂੰ ਸਭ ਤੋਂ ਵਧੀਆ ਚੈਨਲਾਈਜ਼ ਕਰਨ ਦਾ ਜਿਹੜਾ ਤਰੀਕਾ ਹੈਗਾ ਉਹ ਸਪੋਰਟਸ ਹੈਗੀ ਹੈ। ਸੋ ਇਸ ਉਪਰਾਲੇ ਵਾਸਤੇ ਗਗਨ ਕੋਕਰੀ ਜੀ ਤੇ ਇਹਨਾਂ ਦੀ ਪੂਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਸਰ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਪੋਸਟਰ ਰਿਲੀਜ਼ ਕੀਤਾ, ਇੱਥੋਂ ਤੱਕ ਕਿ ਜਿਹੜੀਆਂ ਟੀ-ਸ਼ਰਟ ਹੈ ਉਹਨਾਂ ਦਾ ਵੀ ਤੁਸੀਂ ਆਰਗੇਨਾਈਜ਼ ਕੀਤਾ ਹੈ।
ਬਿਲਕੁਲ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇਹ ਹਮੇਸ਼ਾ ਯੋਗ ਅਗਵਾਈ ਦੇ ਵਿੱਚ ਹਮੇਸ਼ਾ ਅਸੀਂ ਪੰਜਾਬ ਸਰਕਾਰ ਇਸ ਤਰੀਕੇ ਦੇ ਕੋਸ਼ਿਸ਼ਾਂ ਕਰਦੇ ਰਹਿੰਦੇ ਹੈਗੇ ਹਾਂ। ਅਸੀਂ ਬਾਕੀ ਵੀ ਖੇਡ ਟੂਰਨਾਮੈਂਟ ਕਰਾਉਂਦੇ ਹਾਂ, ਬਟ ਇਸ ਖੇਡ ਟੂਰਨਾਮੈਂਟ ਦੇ ਨਾਲ ਉਹਨਾਂ ਦਾ ਕਾਫੀ ਲਗਾਵ ਹੈ। ਉਹ ਖੁਦ ਵੀ ਸੌਕਰ ਪ੍ਰੇਮੀ ਹੈਗੇ ਆ, ਸੋ ਉਹਨਾਂ ਨੂੰ ਕਾਫੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਲਾਂਚ ਕੀਤੀ ਹੈਗੀ ਹੈ ਤੇ ਉਹਨਾਂ ਨੇ ਬਹੁਤ ਬਹੁਤ ਮੁਬਾਰਕਬਾਦ ਵੀ ਦਿੱਤੀ ਇਹਨਾਂ ਦੀ ਪੂਰੀ ਟੀਮ ਨੂੰ।
ਸਰ, ਕੀ ਕਹੋਗੇ, ਕੀ ਅਪੀਲ ਕਰੋਗੇ? ਲੱਗਦਾ ਨਹੀਂ ਜੇ ਦੂਸਰੇ ਪਿੰਡਾਂ ਵਾਲੇ ਵੀ ਇਸੇ ਤਰ੍ਹਾਂ ਟੂਰਨਾਮੈਂਟ ਕਰਵਾਉਣ ਤਾਂ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਡੁੱਬਦੀ ਜਾ ਰਹੀ, ਕਿਤੇ ਨਾ ਕਿਤੇ ਠੱਲ ਪਏਗੀ?
ਬਿਲਕੁਲ ਬਿਲਕੁਲ, ਅਸੀਂ ਚਾਹੁੰਦੇ ਹਾਂ ਕਿ ਹਰ ਪਿੰਡ 'ਚ ਇਸ ਤਰੀਕੇ ਦਾ ਮਾਹੌਲ ਬਣੇ, ਬੱਚੇ ਇਸ ਤਰੀਕੇ ਦੀ ਟੂਰਨਾਮੈਂਟ ਨੂੰ ਦੇਖਣ, ਬਾਹਰ ਦੇ ਪਲੇਅਰਸ ਨੂੰ ਖੇਡਦੇ ਦੇਖਣ, ਉਹ ਤੋਂ ਮੋਟੀਵੇਟ ਹੋਣ ਤੇ ਉਹ ਵੀ ਅੱਗੇ ਆ ਕੇ ਖੇਡਾਂ 'ਚ ਆਪਣਾ ਹਿੱਸਾ ਪਾਉਣ, ਸਿੱਖਣ ਤੇ ਆਪਣੇ ਸਾਡੇ ਕੋਕਰੀ ਪਿੰਡ ਦਾ, ਸਾਡੇ ਮੋਗੇ ਜ਼ਿਲ੍ਹੇ ਦਾ, ਪੰਜਾਬ ਦਾ ਤੇ ਭਾਰਤ ਦਾ ਪੂਰੀ ਦੁਨੀਆ 'ਚ ਨਾਮ ਰੋਸ਼ਨ ਕਰਨ।
ਸਰ, ਅਕੈਡਮੀ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਗਗਨ ਕੋਕਰੀ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਸਹਿਯੋਗ ਰਹੇਗਾ ਜੀ?
ਬਿਲਕੁਲ, ਹਜੇ ਉਸ ਦੇ ਬਾਰੇ ਗੱਲ ਚੱਲ ਰਹੀ ਹੈਗੀ ਹੈ। ਜਿੱਦਾਂ ਹੀ ਗੱਲ ਕੰਪਲੀਟ ਹੋਏਗੀ, ਤੁਹਾਨੂੰ ਪੂਰੀ ਡਿਟੇਲਸ ਅਸੀਂ ਸ਼ੇਅਰ ਕਰ ਦੇਵਾਂਗੇ। Thank you.
ਦੇਖੋ ਜੀ, ਇੱਕ ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ। ਮੈਂ ਉਚੇਚੇ ਤੌਰ 'ਤੇ ਇੱਕ ਜਿਹੜੇ ਸਾਡੇ ਪੰਜਾਬੀ ਦੇ ਬਹੁਤ ਵੱਡੇ ਸਿੰਗਰ ਨੇ, ਜਿਨ੍ਹਾਂ ਨੇ ਆਰਟ ਦੇ ਖੇਤਰ ਵਿੱਚ ਬਹੁਤ ਵੱਡਾ ਨਾਮ ਪੈਦਾ ਕੀਤਾ, ਗਗਨ ਕੋਕਰੀ ਜੀ, ਔਰ ਇਹਨਾਂ ਦੇ ਜਿੰਨੇ ਵੀ ਸਾਥੀ ਨੇ ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਲਈ ਸਹਿਯੋਗ ਦਿੱਤਾ, ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਪਿੰਡ ਵਾਸੀਆਂ ਨੂੰ ਅਤੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ, ਕਿਉਂਕਿ ਜਿਹੜਾ ਟੂਰਨਾਮੈਂਟ ਆ ਇਹ ਬੜੀ ਦੂਰੋਂ ਦੂਰੋਂ ਟੀਮਾਂ ਆ ਰਹੀਆਂ ਨੇ ਔਰ ਬੜੇ ਸੋਹਣੇ ਇੱਥੇ ਮੁਕਾਬਲੇ ਹੋਣ ਜਾ ਰਹੇ ਨੇ ਅਤੇ ਬਹੁਤ ਵਧੀਆ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਮੇਰਾ ਖਿਆਲ ਹੈ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਨਿਵੇਕਲੀ ਪਹਿਲ ਆ। ਟੂਰਨਾਮੈਂਟ ਬੜੇ ਹੁੰਦੇ ਨੇ, ਪਰ ਜਿਸ ਤਰੀਕੇ ਨਾਲ ਇਹ ਹੋ ਰਿਹਾ ਟੂਰਨਾਮੈਂਟ, ਇੱਕ ਮੈਂ ਕਹੂੰਗਾ ਨਵੀਂ ਦਿਸ਼ਾ ਪ੍ਰਦਾਨ ਕਰਨ ਵਾਲਾ ਟੂਰਨਾਮੈਂਟ ਆ ਅਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਸਾਡੇ ਜਿਹੜੇ ਨੌਜਵਾਨ ਆ ਉਹ ਗਗਨ ਵਰਗੇ ਨੌਜਵਾਨਾਂ ਤੋਂ, ਇਹਨਾਂ ਦੇ ਸਾਥੀਆਂ ਤੋਂ ਸੇਧ ਲੈਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਵਾਏ ਜਾਣ।
ਐਮਐਲਏ ਸਾਹਿਬ, ਕੀ ਕਹੋਗੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਪੋਸਟਰ ਰਿਲੀਜ਼ ਕੀਤਾ ਗਿਆ, ਇਤਿਹਾਸ 'ਚ ਪਹਿਲੀ ਵਾਰ ਹੋਇਆ, ਸ਼ਰਟਾਂ ਤੱਕ ਉਹਨਾਂ ਨੇ ਰਿਲੀਜ਼ ਕੀਤੀ ਹੈ।
ਬਿਲਕੁਲ ਜੀ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਖੇਡਾਂ ਨੂੰ ਬੜਾ ਪਿਆਰ ਕਰਦੇ ਨੇ। ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ, ਜਿਨ੍ਹਾਂ ਦੇ ਨਾਲ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਬੜਾ ਉਤਸ਼ਾਹ ਪੈਦਾ ਹੋਇਆ। ਤੁਸੀਂ ਸ਼ਾਮ ਨੂੰ ਕਿਸੇ ਵੀ ਪਿੰਡ ਦੇ ਵਿੱਚ ਗਰਾਊਂਡਾਂ ਦੇ ਵਿੱਚ ਚਲੇ ਜਾਓ ਅਤੇ ਉਹਨਾਂ ਗਰਾਊਂਡਾਂ ਦੇ ਵਿੱਚ ਤੁਹਾਨੂੰ ਨੌਜਵਾਨ ਲੜਕੇ, ਬੱਚੇ, ਲੜਕੀਆਂ ਵੀ ਤੁਹਾਨੂੰ ਉੱਥੇ ਮਿਲਣਗੀਆਂ। ਉਹ ਇੱਕ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਸੀਐਮ ਸਾਹਿਬ ਨੇ ਚਲਾਇਆ ਸੀ, ਇੱਕ ਇਹ ਉਹਦੇ ਉਤਸ਼ਾਹ ਕਰਕੇ ਆ। ਬਾਕੀ ਗਗਨ ਜੀ ਦਾ ਬਤੌਰ ਆਰਟਿਸਟ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਪਿਆਰ ਆ ਅਤੇ ਜਿਹਦਾ ਸਦਕੇ ਉਹਨਾਂ ਨੇ ਇਹ ਪੋਸਟਰ ਵੀ ਰਿਲੀਜ਼ ਕੀਤਾ ਔਰ ਟੀ-ਸ਼ਰਟਾਂ ਤੱਕ ਵੀ ਰਿਲੀਜ਼ ਕੀਤੀਆਂ ਨੇ।
ਐਮਐਲਏ ਸਾਹਿਬ, ਲੱਗਦਾ ਨਹੀਂ ਜੇ ਪਿੰਡ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ ਹੋਣ ਤਾਂ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੇ ਡੁੱਬਦੇ ਜਾ ਰਹੀ ਹੈ, ਕਿਤੇ ਨਾ ਕਿਤੇ ਨੂੰ ਠੱਲ ਪੈਗੀ, ਨਸ਼ਿਆਂ ਨੂੰ ਵੀ ਜਿਹੜੀ ਠੱਲ ਪੈਗੀ?
ਦੇਖੋ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਨਸ਼ਿਆਂ ਦਾ ਕਾਫੀ ਪ੍ਰਕੋਪ ਹੈ ਔਰ ਜਿਹੜੀਆਂ ਖੇਡਾਂ ਬਹੁਤ ਮਨੁੱਖ ਲਈ ਜ਼ਰੂਰੀ ਨੇ ਔਰ ਜਦੋਂ ਨੌਜਵਾਨ ਖੇਡਾਂ ਵੱਲ ਰੁਚਿਤ ਹੁੰਦੇ ਆ ਤਾਂ ਉਹ ਫਿਰ ਨਸ਼ਿਆਂ ਵਰਗੀ ਜਿਹੜੀ ਅਲਾਮਤ ਆ, ਬੁਰੀਆਂ ਅਲਾਮਤਾਂ, ਇਹਨਾਂ ਤੋਂ ਵੀ ਫਿਰ ਉਹਨਾਂ ਦਾ ਛੁਟਕਾਰਾ ਹੁੰਦਾ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਕੁਲਵੀਰ ਕੈਮ ਮੈਲਬਨ ਤੋਂ ਜੀ।
ਸਰ, ਅੱਜ ਮੋਗਾ ਦੀ ਧਰਤੀ ਤੇ ਪਹੁੰਚੇ ਹੋ, ਪਿੰਡ ਕੋਕਰੀ ਕਲਾਂ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕੀ ਕਹੋਗੇ?
ਹਾਂਜੀ, ਮੈਂ ਬਹੁਤ ਵਧੀਆ ਲੱਗ ਰਿਹਾ। ਮੈਂ ਮੋਗਾ ਹੀ ਰਿਹਾ ਪਹਿਲਾਂ ਬਹੁਤ ਟਾਈਮ ਤੇ ਕੋਕਰੀ ਕਲਾਂ ਦੇ ਵਿੱਚ ਅਸੀਂ ਆਏ ਹਾਂ ਕਿਉਂਕਿ ਗਗਨ ਅਸੀਂ ਇਕੱਠੇ ਹੀ ਰਹੇ ਹਾਂ ਮੈਲਬਨ ਦੇ ਵਿੱਚ ਬਹੁਤ ਟਾਈਮ, ਕਈ ਸਾਲਾਂ ਤੋਂ। ਤੇ ਕੋਕਰੀ 'ਚ ਆਉਣ ਦਾ ਮਕਸਦ ਵੀ ਅਸੀਂ ਸਪੋਰਟ ਤਾਂ ਚਲੋ ਕੀਤੀ ਕੀਤੀ, ਇੱਥੇ ਅਸੀਂ ਆਏ ਹਾਂ ਖੇਡਾਂ ਲਈ, ਪੰਜਾਬ ਦੀਆਂ ਖੇਡਾਂ ਲਈ, ਤਾਂ ਕਿ ਇਹ ਪ੍ਰਮੋਟ ਹੋ ਸਕਣ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇੱਥੇ ਕਰਦਾ ਪਿਆ ਐਫਰਟਸ ਕਰ ਰਹੇ ਨੇ, ਇਹ ਸਾਰੇ ਪਿੰਡਾਂ ਦੇ ਵਿੱਚ ਹੋਣ, ਤਾਂ ਚੰਗੇ ਚੰਗੇ ਪਿੰਡਾਂ ਦੇ ਵਿੱਚ ਵੀ ਹੋਣ ਇਹ ਐਫਰਟਸ ਨਾ।
ਸਰ, ਨੌਜਵਾਨ ਪੀੜ੍ਹੀ ਜ਼ਿਆਦਾਤਰ ਜਿਹੜੀ ਹੈ ਖੇਡਾਂ ਤੋਂ ਦੂਰ ਹੁੰਦੀ ਜਾ ਰਹੀ ਹੈ, ਮੋਬਾਈਲਾਂ ਦੇ ਵਿੱਚ ਜਿਹੜੀ ਹੈ ਜੁੜਦੀ ਜਾ ਰਹੀ ਹੈ, ਕਿਉਂਕਿ ਹੁਣ ਰਸਤਾ ਵੀ ਭੁੱਲਦੀ ਜਾ ਰਹੀ ਹੈ।
ਉਹ ਤਾਂ ਹੁੰਦੀ ਜਾ ਰਹੀ ਜੇ ਖੇਡਾਂ ਹੋਣਗੀਆਂ ਨਹੀਂ, ਲੋਕ ਟੁੱਟਦੇ ਜਾਣਗੇ। ਜਿੰਨੇ ਖੇਡਾਂ ਕਰੋਗੇ, ਲੋਕ ਜੁੜਦੇ ਜਾਣਗੇ। ਆਪਣੇ ਖੇਡਾਂ ਹੋਣੀਆਂ ਬੰਦ ਹੋ ਗਈਆਂ ਨੇ, ਖੇਡ ਮੇਲੇ ਹੋਣੇ ਬੰਦ ਹੋ ਗਏ ਨੇਗੇ। ਜਿੰਨੀਆਂ ਖੇਡਾਂ ਹੋਣਗੀਆਂ, ਲੋਕ ਆਪਣੇ ਆਪ ਜੁੜਦੇ ਨੇ। ਅੱਜ ਖੇਡ ਮੇਲਾ ਹੋ ਰਿਹਾ, ਲੋਕ ਆ ਰਹੇ ਨੇ, ਬੱਚੇ ਆਪਣੇ ਆਪ ਨਾਲ ਜੁੜਦੇ ਨੇ ਚੀਜ਼ਾਂ ਵਾਸਤੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ, ਸਾਡੇ ਪਿੰਡ ਦੇ ਵਿੱਚ ਹੋ ਰਹੀ ਹੈ। ਇਸ ਤੋਂ ਬਾਅਦ ਹੀ ਕਈ ਬੱਚੇ ਜੁੜ ਜਾਣਗੇ ਖੇਡਾਂ ਦੇ ਵਿੱਚ ਵੀ ਅਸੀਂ ਟੀਮ ਦੇ ਵਿੱਚ ਆਉਣਾ, ਅਸੀਂ ਟੀਮ ਦੇ ਵਿੱਚ ਆਉਣਾ।
ਕਿਹੜੀਆਂ ਕਿਹੜੀਆਂ ਖੇਡਾਂ ਅੱਜ ਕਰਵਾਈਆਂ ਜਾ ਰਹੀਆਂ ਔਰ ਕਿੰਨੇ ਦਿਨ ਦਾ ਜਿਹੜਾ ਇਹ ਖੇਡ ਮੇਲਾ ਚੱਲੇਗਾ?
ਦੇਖੋ ਜੀ, ਇੱਥੇ 23, 24, 25 ਦਾ ਸੌਕਰ ਕਰਾਈ ਜਾ ਰਹੀ ਹੈ। ਇੱਥੇ 23, 24, 25 ਦੇ ਵਿੱਚ ਇੱਥੇ ਸਿਰਫ ਸੌਕਰ ਹੀ ਹੋ ਰਹੀ ਹੈ ਤੇ ਫਾਈਨਲ ਇਹਦਾ 25 ਨੂੰ ਹੋਵੇਗਾ।
ਕਿੰਨੇ ਖਿਡਾਰੀ ਜਿਹੜੇ ਭਾਗ ਲੈ ਰਹੇ ਨੇ?
ਦੇਖੋ ਜੀ, 12 ਟੀਮਾਂ ਇਹਦੇ ਵਿੱਚ ਭਾਗ ਲੈ ਰਹੀਆਂ ਨੇ ਜੀ ਟੋਟਲ। ਮਤਲਬ ਬਾਹਰੋਂ ਵੀ ਟੀਮਾਂ ਆਈਆਂ ਨੇ, ਕੁਝ ਬਾਹਰੋਂ ਵੀ ਲੋਕ ਆਏ ਨੇ ਖੇਡਣ ਵਾਸਤੇ। ਇਹਦੇ ਵਾਸਤੇ ਜੋ ਕੋਕਰੀ ਕਲਾਂ ਦੇ ਵਿੱਚ ਇਕੱਲੇ ਆਪਣੇ ਨੈਸ਼ਨਲ ਨਹੀਂ ਹੈਗੇ, ਇੰਟਰਨੈਸ਼ਨਲ ਪਲੇਅਰ ਵੀ ਹੈਗੇ ਨੇ ਇਹਦੇ ਵਿੱਚ ਜਿਹੜੇ ਪਲੇ ਕਰ ਰਹੇ ਨੇ।
ਇਨਾਮ ਵੀ ਰੱਖੇ ਗਏ ਜੀ ਕੋਈ?
ਹਾਂਜੀ।
ਇਨਾਮ ਵੀ ਰੱਖੇ ਗਏ ਜੀ?
ਹਾਂਜੀ, ਇਨਾਮ ਵੀ ਰੱਖੇ ਗਏ ਨੇ। ਪਹਿਲਾ 4 ਲੱਖ ਦਾ ਇਨਾਮ ਹੈ ਜੀ ਪਹਿਲਾ ਟੀਮ, ਫਿਰ 2 ਲੱਖ ਦਾ ਹੈਗਾ, ਫਿਰ 51 51 ਹਜ਼ਾਰ ਹਰ ਇੱਕ ਬੰਦੇ ਨੂੰ, ਹਰ ਇੱਕ ਟੀਮ ਨੂੰ ਹੈਗਾ।
ਸਰ, ਕੀ ਅਪੀਲ ਕਰੋਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਪੰਜਾਬ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਰੁੱਖ ਅਪਣਾ ਰਹੇ?
ਨਹੀਂ ਚਲੋ ਜੀ, ਜਿਨ੍ਹਾਂ ਨੇ ਦੇਖੋ ਜਿਨ੍ਹਾਂ ਦਾ ਕਈਆਂ ਦਾ ਇੱਥੇ ਸੈੱਟ ਨਹੀਂ ਬੈਠਦਾ ਹੈਗਾ, ਉਹ ਜਾਂਦੇ ਵੀ ਹੈਗੇ ਨੇ ਉੱਥੇ। ਉੱਥੇ ਜਾ ਕੇ ਸੈੱਟ ਹੋਣਾ ਵੀ ਠੀਕ ਹੈ, ਪਰ ਪੰਜਾਬ ਨੂੰ ਨਾ ਭੁੱਲਿਆ ਕਰੋ। ਮੇਰੇ ਗੱਲ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬ ਨਾਲ ਹਮੇਸ਼ਾ ਅਟੈਚ ਰੱਖੋ। ਇੱਥੇ ਜੇ ਤੁਹਾਡੇ ਕੋਲ ਓਪਰਚੁਨਿਟੀ ਹੈਗੀ ਹੈ ਬਹੁਤ ਵਧੀਆ, ਸ਼ਾਇਦ ਇੱਥੇ ਇੱਥੇ ਤੋਂ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਜ਼ਿੰਦਗੀ ਦੇ ਵਿੱਚ, ਬਹੁਤ ਕੁਝ, ਬਹੁਤ ਓਪਰਚੁਨਿਟੀਆਂ ਨੇ। ਚਾਹੇ ਆਸਟ੍ਰੇਲੀਆ ਚਾਹੇ ਕੈਨੇਡਾ, ਉਹ ਇੰਡੀਆ ਤੋਂ ਹਾਲੇ ਬਹੁਤ ਛੋਟਾ ਹੈ, ਮਤਲਬ ਉਹਦੀ ਜਿਹੜੀ ਇੰਡੀਆ ਦੀ ਗਰੋਥ ਹੈ ਬਹੁਤ ਵੱਡੀ ਹੈ ਜੀ ਆਸਟ੍ਰੇਲੀਆ ਕੈਨੇਡਾ ਨਾਲੋਂ ਤਾਂ।
ਅਪੀਲ ਕੀ ਕਰੋਗੇ ਨੌਜਵਾਨ ਪੀੜ੍ਹੀ ਨੂੰ ਜਿਹੜੀ ਨਸ਼ਿਆਂ ਦੇ ਵਿੱਚ ਜਿਹੜੀ ਜਵਾਨੀ ਬਰਬਾਦ ਹੁੰਦੀ ਜਾ ਰਹੀ ਹੈ?
ਦੇਖੋ, ਨਸ਼ਿਆਂ ਦੇ ਵਿੱਚ ਤਾਂ ਹੁਣ ਦੇਖੋ ਜੀ, ਕਿਤੇ ਵੀ ਦੁਨੀਆ 'ਚ ਕਿਤੇ ਵੀ ਨਸ਼ਿਆਂ ਦੇ ਵਿੱਚ ਤਾਂ ਜਵਾਨੀ ਬਰਬਾਦ ਹੋ ਰਹੀ ਹੈ। ਉਹਦਾ ਇੱਕੋ ਕਾਰਨ ਹੁੰਦਾ ਸੀ, ਪਹਿਲਾਂ ਮੈਂ ਬਚਪਨ ਤੋਂ ਵੀ ਸਪੋਰਟਸ ਦੇ ਵਿੱਚ ਰਿਹਾ। ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦੀ ਹੈਗੀ ਹੈ। ਜੇ ਸਪੋਰਟਸ ਹੋਊਗੀ, ਬਹੁਤ ਬੱਚੇ ਨੇ ਸਪੋਰਟਸ ਜਦੋਂ ਖੇਡਦੇ ਨੇ ਨਾ, ਉਹਨਾਂ ਦਾ ਮਾਈਂਡ ਚੇਂਜ ਹੋ ਜਾਂਦਾ, ਇੱਕ ਤੋਂ ਇੱਕ ਦੂਜੇ ਬੱਚੇ ਨੂੰ, ਤੀਜੇ ਬੱਚੇ ਨੂੰ ਜਦੋਂ ਪ੍ਰੋਤਸਾਹਿਤ ਕਰਦੇ ਨੇ ਤਾਂ ਉਹਦੇ ਨਾਲ ਇਸ ਚੀਜ਼ ਨੂੰ ਘੱਟ ਕੀਤਾ ਜਾ ਸਕਦਾ 100%।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਬਹੁਤ ਵਧੀਆ ਚੀਜ਼ ਨੂੰ ਕਵਰ ਕਰਨ ਦੇ ਲਈ ਇੱਥੇ ਪਹੁੰਚੇ ਹੋ। ਬਾਕੀ ਮੇਰੇ ਦੋਵੇਂ ਸਾਈਡ ਸਾਡੇ ਮੇਰੇ ਵੱਡੇ ਭਰਾ ਸਤਿਕਾਰਯੋਗ MLA Manjeet Bilaspur ਜੀ, ਇਹਨਾਂ ਦਾ ਇਲਾਕਾ ਏ, ਇਹਨਾਂ ਦਾ ਹਲਕਾ ਏ, ਜਿੱਥੇ ਇਹਨਾਂ ਨੇ ਇਨੀਸ਼ੀਏਟਿਵ ਲਿਆ। ਤੇ ਸਭ ਤੋਂ ਵੱਡੀ ਗੱਲ, ਮੇਰਾ ਵੱਡਾ ਭਰਾ ਹੀ ਲੱਗਦਾ। ਹਾਂ, ਵੱਡਾ ਨਾ ਵੱਡਾ, ਇਹ ਵੀ ਮੇਰੇ ਵੱਡੇ ਭਰਾ ਨੇ ਉਮਰ ਦੇ ਵਿੱਚ, ਗਗਨ ਕੋਕਰੀ, ਤੇ ਇਹਨਾਂ ਨੇ ਬਹੁਤ ਵੱਡਾ ਇਨੀਸ਼ੀਏਟਿਵ ਲਿਆ।
ਨਹੀਂ, ਛੋਟਾ ਲੱਗਦਾ। ਨਹੀਂ, ਛੋਟਾ ਲੱਗਦਾ। Thank you.
ਪਹਿਲੀ ਵਾਰ ਹੋਇਆ ਕਿਸੇ ਪਿੰਡ ਦੇ ਵਿੱਚ ਪੂਰੇ ਇੰਡੀਆ ਦੇ ਵਿੱਚੋਂ ਵੀ ਤੇ ਆਊਟ ਆਫ ਇੰਡੀਆ, ਪੰਜਾਬ ਤੋਂ ਬਾਹਰ, ਦੇਸ਼ ਤੋਂ ਵੀ ਬਾਹਰ ਦੀਆਂ ਟੀਮਾਂ ਨੇ ਜਿਹੜੀਆਂ ਇੱਥੇ ਪਾਰਟੀਸਪੇਟ ਕਰਨਗੀਆਂ, ਜਿਹੜੀਆਂ ਇੱਥੇ ਹਿੱਸਾ ਲੈਣਗੀਆਂ। ਜਦੋਂ ਸਾਡੇ ਕੋਕਰੀ ਦੇ, ਦੌਧਰ ਦੇ ਨੌਜਵਾਨ ਕਲਕੱਤੇ ਦੀਆਂ ਟੀਮਾਂ ਨਾਲ ਖੇਡਣਗੇ ਤਾਂ ਉਹ ਮੈਚ ਵੱਖਰੇ ਹੋਣਗੇ, ਦੇਖਣ ਵਾਲੇ ਹੋਣਗੇ। ਸਭ ਤੋਂ ਵੱਡੀ ਗੱਲ, ਜਿਹੜਾ ਤੁਸੀਂ ਆਸੇ-ਪਾਸੇ ਇੱਕ ਵਾਰ ਕੈਮਰਾ ਘੁਮਾ ਕੇ ਦੱਸਿਓ ਜ਼ਰੂਰ, ਜਿਹੜੀ ਇਹਨਾਂ ਨੇ ਔਰਗੇਨਾਈਜ਼ ਕੀਤਾ ਬਹੁਤ ਵਧੀਆ ਤਰੀਕੇ ਦੇ ਨਾਲ। ਮਤਲਬ ਇਹਨਾਂ ਇੱਦਾਂ ਦੀ ਮੈਨੇਜਮੈਂਟ ਜੇਕਰ ਸਾਡੇ ਪਿੰਡਾਂ ਦੇ ਵਿੱਚ ਸਾਡੇ ਨੌਜਵਾਨ ਕਰਨ ਲੱਗ ਗਏ, ਸਾਡੀਆਂ ਕਲੱਬ ਕਮੇਟੀਆਂ ਕਰਨ ਲੱਗ ਗਈਆਂ, ਤਾਂ ਸਾਡੇ ਬੱਚਿਆਂ ਦਾ, ਸਾਡੀਆਂ ਬੱਚੀਆਂ ਦਾ, ਜਿਹੜੇ ਛੋਟੇ ਨੇ, ਜਿਹੜੇ ਖੇਡਣਾ ਚਾਹੁੰਦੇ ਨੇ, ਤਾਂ ਉਹਨਾਂ ਦਾ ਰੁਝਾਨ ਆ ਜਿਹੜਾ ਉਹ ਅਟਰੈਕਸ਼ਨ ਇਹੋ ਜਿਹੇ ਟੂਰਨਾਮੈਂਟ ਵੱਲ ਹੋਊਗੀ। ਤਾਂ ਇਹ ਕੋਈ ਛੋਟਾ ਇਵੈਂਟ ਨਹੀਂ ਗਾ, ਬਹੁਤ ਵੱਡਾ ਇਵੈਂਟ ਆ। ਇਹ ਦੋ ਤਰ੍ਹਾਂ ਨਾਲ ਬਹੁਤ ਵੱਡਾ ਇਵੈਂਟ ਆ। ਇੱਕ ਤਾਂ ਪਹਿਲਾਂ ਇਹ ਵੀ ਇਹ ਸਾਡੇ MLA Sahib ji ਦੀ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਣੇ ਨਿਹਾਲ ਸਿੰਘ ਵਾਲਾ ਦੇ ਕੋਕਰੀ ਪਿੰਡ ਦੇ ਵਿੱਚ ਜਾਂ ਇਹ ਕਹਿ ਲਓ ਪੰਜਾਬ ਦੇ ਵਿੱਚ ਹਾਈ ਲੈਵਲ ਦਾ ਟੂਰਨਾਮੈਂਟ ਹੋ ਰਿਹਾ। ਅੱਗੇ ਤੋਂ ਪਿੰਡਾਂ ਦੇ ਵਿੱਚ NRI ਇੱਦਾਂ ਦੇ ਟੂਰਨਾਮੈਂਟ ਕਰਵਾਉਣਗੇ। ਪਹਿਲੀ ਤਾਂ ਇਹ, ਸੈਕਿੰਡ ਜਿਹੜੇ ਸਾਡਾ ਕਲਾਕਾਰ ਭਰਾ ਨੇ, ਆਰਟਿਸਟ ਨੇ, ਇੰਡਸਟਰੀ ਦੇ ਵਿੱਚ ਨੇ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕੀਤੀ ਤੇ ਪੰਜਾਬੀ ਮਾਂ ਬੋਲੀ ਨੇ ਇਹਨਾਂ ਨੂੰ ਬਹੁਤ ਕੁਝ ਦਿੱਤਾ, ਇਹਨਾਂ ਨੂੰ ਗਿਆਨ ਦਿੱਤਾ, ਇਹਨਾਂ ਨੂੰ ਪੈਸੇ ਵੀ ਬਹੁਤ ਦਿੱਤੇ, ਸਭ ਕੁਝ ਦਿੱਤਾ, ਚੰਗੀ ਸੋਚ ਦਿੱਤੀ, ਚੰਗਾ ਲੈਵਲ ਦਿੱਤਾ। ਦੁਨੀਆ ਦੇ ਵਿੱਚ ਅੱਜ ਪੰਜਾਬੀ ਜਿਹੜੇ ਆਰਟਿਸਟ ਨੇ, ਚਾਹੇ ਉਹ ਲਿਖਦੇ ਹੋਣ ਚਾਹੇ ਗਾਉਂਦੇ ਹੋਣ, ਤਾਂ ਉਹਨਾਂ ਨੂੰ ਸਾਰੇ ਲੋਕ ਜਾਣਦੇ ਨੇ। ਤਾਂ ਦੂਜਾ ਜਿਹੜਾ ਵੱਡਾ ਕੰਮ ਉਹ ਇਹ ਹੋਊਗਾ, ਜੇ ਗਗਨ ਕੋਕਰੀ ਵੀਰੇ ਨੇ ਇਨੀਸ਼ੀਏਟਿਵ ਕੀਤਾ, ਮੈਂ ਥਰੂ ਇਹਨਾਂ ਦੇ ਬੇਨਤੀ ਕਰਦਾ ਬਾਕੀ ਸਾਰੇ ਕਲਾਕਾਰਾਂ ਨੂੰ ਵੀ, ਸਾਰਿਆਂ ਨੂੰ ਵੀ ਹੋ ਸਕਦਾ ਤੁਹਾਡੇ ਕੋਲ ਪੈਸੇ ਗਗਨ ਤੋਂ ਜ਼ਿਆਦਾ ਹੋਣ, ਪਰ ਆਪਾਂ ਕਾਰਾਂ ਤੇ ਤਾਂ ਲਾਉਣੇ ਹੀ ਲਾਉਣੇ ਆ। ਜਦੋਂ ਕਾਰ ਆਪਾਂ ਵੱਡੀ ਲੈ ਲਈ, ਉਸ ਤੋਂ ਬਾਅਦ ਆਪਾਂ ਪਿੰਡਾਂ 'ਚ ਆਪਣੇ ਬੱਚਿਆਂ ਤੇ ਲਾਈਏ। ਤਾਂ ਇਹਨਾਂ ਵੱਲੋਂ ਇਹ ਦਿੱਤਾ ਗਿਆ ਮੈਸੇਜ ਸਾਰੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਮੈਸੇਜ ਆਊਗਾ। ਤਾਂ ਇਹਨੂੰ ਫਿਰ ਆਪਾਂ ਇੱਕ ਬੂਟਾ ਲਾਇਆ, ਉਹ ਜਦੋਂ ਵੱਡਾ ਹੋਊਗਾ ਫਿਰ ਫਲ ਵੀ ਦੇਊਗਾ, ਫੁੱਲ ਵੀ ਦੇਊਗਾ, ਫਿਰ ਲੋਕ ਛਾਂ ਥੱਲੇ ਵੀ ਬੈਠਣਗੇ। ਤਾਂ ਇਹ ਮੇਰੇ ਵੱਡੇ ਭਰਾ ਮਨਜੀਤ ਬਲਾਸਪੁਰ ਜੀ, ਸਾਡੇ ਐਮਐਲਏ ਸਾਹਿਬ ਨੇ ਸਤਿਕਾਰਯੋਗ, ਤੇ ਮੇਰੇ ਇਹ ਵੀ ਵੱਡੇ ਭਰਾ ਨੇ ਗਗਨ ਕੋਕਰੀ ਜੀ, ਇਹਨਾਂ ਦੋਵਾਂ ਦੇ ਸਹਿਯੋਗ ਦੇ ਨਾਲ, ਸਾਡੇ ਮੁੱਖ ਮੰਤਰੀ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਇਹ ਕੰਮ ਟੂਰਨਾਮੈਂਟ ਸ਼ੁਰੂ ਹੋਏ ਨੇ, ਵਾਕਈ ਕਾਬਲੇ।